ਪੰਜਾਬ ਪੁਲਿਸ ਨੂੰ ਅੱਜ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਕਿ ਅ, ਵਿਕਾਸ ਬੱਗਾ, ਜਿਨ੍ਹਾਂ ਦਾ ਮਰਡਰ ਤੇਰਾਂ ਤਰੀਕ ਨੂੰ ਨੰਗਲ ਦੇ ਵਿੱਚ ਹੋਇਆ ਸੀਗਾ, ਉਸ ਕੇਸ ਨੂੰ ਸੋਲਵ ਕਰਦੇ ਹੋਏ ਰੋਪੜ ਪੁਲਿਸ ਅਤੇ ਐਸਐਸਓਸੀ ਮੋਹਾਲੀ ਦੀ ਜੁਆਇੰਟ ਇਨਵੈਸਟੀਗੇਸ਼ਨ ਟੀਮ ਨੇ ਦੋ ਗ੍ਰਿਫਤਾਰੀਆਂ ਕੀਤੀਆਂ। ਇਸ ਦੇ ਵਿੱਚ ਮਨਦੀਪ ਕੁਮਾਰ ਏਲੀਅਸ ਮੰਗੀ ਅਤੇ ਸੁਰਿੰਦਰ ਕੁਮਾਰ ਏਲੀਅਸ ਰਿੰਕਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਕ੍ਰਾਈਮ ਦੇ ਵਿੱਚ ਵਰਤੀ ਹੋਈ ਇੱਕ T V S Jupiter scooty, ਦੋ ਵੈਪਨਸ, ਬੱਤੀ ਬੋਰ ਪਿਸਟਲਸ, ਸੋਲਾਂ ਕਾਰਟ੍ਰਿਜਸ ਅਤੇ ਹੋਰ ਸਮਾਨ ਬਰਾਮਦ ਕੀਤਾ ਗਿਆ ਹੈ। ਪ੍ਰੀਲਿਮਿਨਰੀ ਇੰਟਰੋਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਸ ਮਰਡਰ ਦੀ ਤਾਰਾਂ ਬਾਹਰੋਂ ਬੈਠੇ ਹੈਂਡਲਰਸ ਨਾਲ ਜੁੜੀਆਂ ਹੈ ਤੇ ਪੋਰਤੁਗਲ ਦੇ ਵਿੱਚ ਬੈਠੀ ਐਂਟੀਟੀ ਨੇ, ਅ, ਜਿਨ੍ਹਾਂ ਦਾ ਨਾਂ ਡਿਸਕਲੋਜ਼ ਨਹੀਂ ਕੀਤਾ ਜਾ ਰਿਹਾ, ਇਹਨਾਂ ਨੂੰ ਕੰਟਰੋਲ ਕੀਤਾ, ਫੰਡਿੰਗ ਕੀਤੀ ਗਈ। ਤੇ ਜਿਵੇਂ ਕਿ ਪਿਛਲੀ ਟੈਰਰ ਇਨਵੈਸਟੀਗੇਸ਼ਨਸ 'ਚ ਆਇਆ ਸੀਗਾ ਕਿ ਮਰਸਨਰੀ ਮੋਟਿਵ ਦੇ ਨਾਲ ਅ, ਲੋਕਾਂ ਨੂੰ ਮੋਟੀਵੇਟ ਕੀਤਾ ਗਿਆ ਕ੍ਰਾਈਮ ਕਰਨ ਦੇ ਲਈ, ਕਟਆਊਟਸ ਯੂਜ਼ ਕਰਕੇ, ਇਸ ਇਨਵੈਸਟੀਗੇਸ਼ਨ ਦੀ ਪ੍ਰੀਲਿਮ- ਅ, ਜਿਹੜੀ ਤਾਰਾਂ ਹੈਗੀ ਪਾਕਿਸਤਾਨ ਦੀ ਆਈਐਸਆਈ, ਪਾਕਿਸਤਾਨ ਦੇ ਵਿੱਚ ਬੈਠੇ ਜਿਹੜੇ ਟੈਰਰਿਸਟ ਆਰਗੇਨਾਈਜੇਸ਼ਨਸ ਨਾਲ ਜੁੜੀਆਂ ਹੈ। ਇੱਕ ਸਾਇੰਟੀਫਿਕ ਤੇ ਸਿਸਟਮੈਟਿਕ ਇਨਵੈਸਟੀਗੇਸ਼ਨ ਦੇ ਨਾਲ ਪੰਜਾਬ ਪੁਲਿਸ ਨੇ ਤਿੰਨ ਦਿਨਾਂ ਦੇ ਅੰਦਰ ਇਸ ਕੇਸ ਨੂੰ ਸੋਲਵ ਕਰ ਲਿਆ ਹੈ ਤੇ ਦੋਵੇਂ ਸ਼ੂਟਰਸ ਨੂੰ ਗ੍ਰਿਫਤਾਰ ਕੀਤਾ ਹੈ। ਤੇ Punjab Police is committed to maintain peace and harmony in the state ਤੇ ਇਸ ਇਨਵੈਸਟੀਗੇਸ਼ਨ ਨੂੰ ਲੌਜੀਕਲ ਐਂਡ ਤੇ ਲੈ ਜਾ ਕੇ ਇਸ ਦਾ ਪੂਰਾ ਪਰਦਾਫਾਸ਼ ਕੀਤਾ ਜਾਊਗਾ। ਇਸ ਕਨਸਪੀਰੇਸੀ ਦੇ ਪਿੱਛੇ ਜੋ ਜੋ ਇਨਵੋਲਵਡ ਲੋਕ ਹੈਗੇ, ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ।